ਮੇਰੀਓ ਭੈਣੋ, ਧੀਓ, ਮੇਰੇ ਦੋਸਤੋ, ਤੇ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਜਿਹਨਾਂ ਨੇ ਸਾਨੂੰ ਬੁਲਾਇਆ, ਬਲਵਿੰਦਰ ਬੁੱਗਾ ਸਾਹਿਬ, ਬੁੱਗਾ ਸਾਹਿਬ ਔਰ ਨਾਲ ਬੰਗਾ ਸਾਹਿਬ। ਬੰਗਾ ਸਾਹਿਬ ਜਿਹੜੇ ਹਮੇਸ਼ਾ ਸੇਵਾਵਾਂ ਦਿੰਦੇ ਨੇ, ਚਾਹੇ ਉਹ ਬਲੱਡ ਡੋਨੇਸ਼ਨ ਕੈਂਪ ਹੋਵੇ ਜਾਂ ਕਿਤੇ ਧਰਨਾ ਲਾਉਣਾ ਹੋਵੇ, ਹਮੇਸ਼ਾ ਬਰਾਦਰੀ ਵਾਸਤੇ। ਔਰ ਜੱਸਲ ਜੀ ਮੇਰੇ ਭਰਾ, ਤੇ ਨਾਲ ਖਰਲਾਂ ਤੋਂ ਸਾਡੇ ਸਰਪੰਚ ਸਾਹਿਬ, ਸੁੱਖੀ ਬਾਬਾ ਜੀ ਸਰਪੰਚ ਸਾਹਿਬ, ਤੇ ਸਾਰੇ ਹੀ ਸਤਿਕਾਰਯੋਗ ਨੇ, ਕਿਉਂਕਿ ਜੱਸਲ ਜੀ, ਦਰਬਾਰ ਸਰਨ ਸਾਹਿਬ ਜਿਹੜੇ ਨਿਊਜ਼ 22 ਤੋਂ, ਕੁਲਵਿੰਦਰ ਬੈਂਸ ਬਾਈ ਕਿੱਥੇ ਆ? ਭਾਜੀ ਇੱਥੇ ਆਓ। ਇਹਨਾਂ ਦੀ ਜਦੋਂ ਮੈਂ ਬਾਈਟ ਕੀਤੀ ਸੀ ਤੇ ਇਹਨਾਂ ਦਾ ਨਾਮ ਵੀ ਲਿਆ ਸੀਗਾ। ਇਹ ਬਾਬਾ ਜੀ, ਬਾਬਾ ਸੁੱਖੀ ਬਾਬਾ ਜੀ, ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। ਬੈਂਸ ਸਾਹਿਬ, ਬੰਗਾ ਸਾਹਿਬ, ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। ਜੇ ਬਲੀਦਾਨ ਦੀ ਗੱਲ ਕਰੀਏ, ਬਲੀਦਾਨ ਵੀ ਸਾਡਾ ਏ। ਜੇ ਨਿਸ਼ਾਨ ਦੀ ਗੱਲ ਕਰੀਏ, ਨਿਸ਼ਾਨ ਵੀ ਸਾਡਾ ਏ। ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। 26 ਜਨਵਰੀ 1950 ਨੂੰ ਸੰਵਿਧਾਨ ਨੂੰ ਲਾਗੂ ਕਰਾਇਆ ਬਾਬਾ ਸਾਹਿਬ ਅੰਬੇਦਕਰ ਨੇ, ਸਾਡੀ ਕੌਮ ਦਾ ਨਾਂ ਉੱਚਾ ਕਰ ਚਮਕਾਇਆ। ਬਾਬਾ ਸਾਹਿਬ ਅੰਬੇਦਕਰ ਨੇ ਸਾਡੀ ਕੌਮ ਦਾ ਨਾਮ ਉੱਚਾ ਕਰ ਚਮਕਾਇਆ। ਜੇ ਭਗਵਾਨ ਦੀ ਗੱਲ ਕਰੀਏ, ਭਗਵਾਨ ਵੀ ਸਾਡਾ ਏ। ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। ਬਲੀਦਾਨ ਦੀ ਗੱਲ ਕਰੀਏ, ਬਲੀਦਾਨ ਵੀ ਸਾਡਾ ਏ। ਜੈ ਭੀਮ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਆ ਵਾਕਈ ਪਹਿਰਾ ਦੇ ਰਹੇ ਹੋ, ਜਿਹੜੇ ਕਿ ਅੰਬੇਦਕਰ ਸੈਨਾ ਪੰਜਾਬ ਰਜਿਸਟਰਡ ਜਲੰਧਰ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪਰਿਨਿਰਵਾਣ ਦਿਵਸ ਤੇ ਵਿਸ਼ਾਲ ਖੂਨਦਾਨ ਕੈਂਪ ਤੇ ਲੋੜਵੰਦ, ਸ਼ਬਦ ਬਹੁਤ ਵਧੀਆ ਲੱਗਿਆ, ਨਹੀਂ ਤੇ ਬਹੁਤ ਲੋਕੀ ਗਰੀਬ ਲਿਖਦੇ ਨੇ। ਲੋੜਵੰਦ ਲੜਕੀਆਂ ਨੂੰ ਤੇ ਅੰਗਹੀਣ ਨੂੰ ਵੀਲ ਚੇਅਰ ਦਿੱਤੀ ਜਾਏਗੀ ਤੇ ਲੋੜਵੰਦ ਲੜਕੀਆਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ। ਤੇ ਮੈਂ ਬੈਂਸ ਸਾਹਿਬ ਨੂੰ ਬੇਨਤੀ ਕਰਦਾ, ਬੰਗਾ ਸਾਹਿਬ, ਦੋ ਲਫ਼ਜ਼ ਤੁਸੀਂ ਵੀ ਬੋਲੋ, ਕਿਉਂਕਿ ਤੁਸੀਂ ਸਾਡੀ ਬਰਾਦਰੀ ਦੇ ਮਹਾਨ ਸਰਮੌਰ ਨੇ। ਤੇ ਭਾਜੀ ਬਲਵਿੰਦਰ ਬੁੱਗਾ ਸਾਹਿਬ, ਜਿਹਨਾਂ ਦੇ ਹੁਕਮ ਸਦਕਾ ਅਸੀਂ ਸਾਰੇ ਇਕੱਠੇ ਹੋਏ ਹਾਂ, ਬੈਂਸ ਸਾਹਿਬ।